ਮੈਂ ਇਹ ਵੀ ਬੇਨਤੀ ਕਰਦਿਆਂ, ਅੱਜ ਭਗਤ ਰਵਿਦਾਸ ਜੀ ਦਾ ਆਗਮਨ ਦਿਹਾੜਾ ਹੈ। ਇਹ ਉਹ ਮਹਾਂਪੁਰਖ ਨੇ ਜਿਨ੍ਹਾਂ ਵਿੱਚੋਂ ਪਰਮਾਤਮਾ ਪ੍ਰਤੱਖ ਹੋ ਪਿਆ। ਭਗਤ ਰਵਿਦਾਸ ਜੀ ਦਾ ਇੱਕ ਬਚਨ ਕਹਿਣ ਲੱਗੇ, ਹੁਣ ਤੇਰੇ ਤੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ ਰਹਿ ਗਿਆ। ਤੋਹੀ ਪਹਿਲਾ ਸ਼ਬਦ ਹੈ ਭਗਤ ਰਵਿਦਾਸ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ, ਤੋਹੀ ਮੋਹੀ ਅੰਤਰ ਕੈਸਾ। ਤੇਰੇ ਵਿੱਚ ਮੇਰੇ ਵਿੱਚ ਕਿਹੋ ਜਿਹਾ ਅੰਤਰ ਹੈ, ਕਿਹੋ ਜਿਹੀ ਤੇਰੇ ਤੇ ਮੇਰੇ ਵਿੱਚ ਅੰਤਰ ਵਿਧੀ ਹੈ। ਫਿਰ ਐਗਜ਼ਾਮਪਲ ਦਿੰਦੇ ਨੇ, ਕਨਕ ਕਟਕ। ਕਟਕ ਦਾ ਅਰਥ ਹੁੰਦਾ ਕੜੇ, ਕਨਕ ਦਾ ਅਰਥ ਹੁੰਦਾ ਸੋਨਾ। ਕਹਿਣ ਲੱਗੇ ਜਿਵੇਂ ਸੋਨਾ ਤੇ ਸੋਨੇ ਦਾ ਕੜਾ, ਜਿਵੇਂ ਲੋਹਾ ਤੇ ਲੋਹੇ ਦਾ ਕੜਾ। ਹੁਣ ਕੜੇ ਨੂੰ ਪਿਘਲਾ ਦੋ, ਸੋਨੇ ਦਾ ਕੜਾ ਹੋਵੇ, ਸੋਨੇ ਦੀ ਮੁੰਦਰੀ ਹੋਵੇ, ਸੋਨੇ ਦਾ ਹਾਰ ਹੋਵੇ, ਕੋਈ ਵੀ ਗਹਿਣਾ ਹੋਵੇ, ਕੁਠਾਲੀ ਵਿੱਚ ਪਾ ਕੇ ਉਹਨਾਂ ਨੂੰ ਪਿਘਲਾ ਦਿਓ, ਫਿਰ ਪਤਾ ਲੱਗੇਗਾ ਵੀ ਕਿਹੜਾ ਕੜਾ ਸੀ ਤੇ ਕਿਹੜੀ ਅੰਗੂਠੀ ਸੀ ਤੇ ਕਿਹੜਾ ਹਾਰ ਸੀ। ਉਹਨਾਂ ਵਿੱਚ ਜੋ ਵਿਭਿੰਨਤਾ ਸੀ ਉਹ ਰਹਿ ਜਾਏਗੀ। ਕਹਿਣ ਲੱਗੇ ਤੇਰੇ ਤੇ ਮੇਰੇ ਵਿੱਚ ਇੰਨਾ ਕੁ ਅੰਤਰ ਹੈ ਜਿਵੇਂ ਸੋਨਾ ਤੇ ਸੋਨੇ ਦੇ ਗਹਿਣੇ। ਮੇਰਾ ਨਾਂ ਰਵਿਦਾਸ ਪੈ ਗਿਆ, ਪਰ ਹਾਂ ਮੈਂ ਤੇਰਾ ਹੀ, ਤੇਰੇ ਵਰਗਾ ਹੀ। ਹੁਣ ਸੋਨਾ ਵਾ ਤੇ ਸੋਨੇ ਦਾ ਕੋਈ ਕੰਗਣ ਬਣ ਗਿਆ, ਉਹਦੇ ਵਿੱਚ ਗੁਣ ਘੱਟ ਹੋਣਗੇ ਸੋਨੇ ਵਾਲੇ? ਸੋਨੇ ਦੇ ਕੜੇ ਵਿੱਚ ਸੋਨੇ ਵਾਲੇ ਗੁਣ ਨਹੀਂ ਹੋਣਗੇ? ਤੋਹੀ ਮੋਹੀ ਅੰਤਰ ਕੈਸਾ ਕਨਕ ਕਟਕ, ਸੋਨਾ ਤੇ ਸੋਨੇ ਦੇ ਗਹਿਣੇ, ਜਲ ਤਰੰਗ ਜੈਸਾ। ਭਗਤ ਰਵਿਦਾਸ ਜੀ ਆਖਣ ਲੱਗੇ ਤੇਰੇ ਤੇ ਮੇਰੇ ਵਿੱਚ ਇਵੇਂ ਹੀ ਆ ਜਿਵੇਂ ਜਲ ਤੇ ਜਲ ਦੀ ਤਰੰਗ। ਕਦੀ ਦੇਖੀ ਜੇ ਵੀ ਜਲ ਦੀ ਤਰੰਗ ਜਲ ਤੋਂ ਬਿਨਾਂ ਬਣੀ ਹੋਵੇ ਤੇ ਜਲ ਤੋਂ ਦੂਰ ਵੇਖੀ ਹੋਵੇ? ਲੰਮੀਆਂ ਜ਼ਿੰਦਗੀਆਂ ਜੀਣ ਵਾਲੇ ਆ, ਕਦੀ ਜਲ ਦੀ ਤਰੰਗ ਨੂੰ ਦੂਰ ਵੇਖਿਆ ਜਲ ਤੋਂ? ਜਲ ਦੀ ਤਰੰਗ ਜਲ ਤੋਂ ਦੂਰ ਜਾ ਹੀ ਨਹੀਂ ਸਕਦੀ। ਕਿਵੇਂ ਜਾਏਗੀ? ਜਲ ਹੀ ਉਹਨੂੰ ਪੈਦਾ ਕਰਦਾ ਹੈ। ਜਦ ਪੈਦਾ ਹੁੰਦੀ ਇੱਕ ਨਾਂ ਬਣ ਜਾਂਦਾ ਹੈ ਤਰੰਗ, ਜਦ ਮਿਟਦੀ ਹੈ ਫਿਰ ਉਹਦੀ ਕੋਈ ਵੱਖਰੀ ਹੈਸੀਅਤ ਰਹਿ ਜਾਂਦੀ ਹੈ।
ਭਗਤ ਜੀ ਕਹਿਣ ਲੱਗੇ, ਤੋਹੀ ਮੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਭਗਤ ਰਵਿਦਾਸ ਜੀ ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਜਦੋਂ ਇਹਨਾਂ ਮਹਾਂਪੁਰਖਾਂ ਦੇ ਮੈਂ ਕਲਾਮ ਨੂੰ ਪੜ੍ਹਦਾ, ਮੈਂ ਹੈਰਾਨ ਹੋ ਜਾਂਦਾ। ਕਹਿਣ ਲੱਗੇ, ਨਾਗਰ ਜਨਾ, ਉਹ ਨਗਰ ਦੇ ਲੋਗੋ, ਉਹ ਕਾਸ਼ੀ ਦੇ ਰਹਿਣ ਵਾਲੇ ਲੋਗੋ, ਮੇਰੀ ਜਾਤ ਬਖਿਆਤ ਚਮਾਰੰ, ਮੈਂ ਚਮਾਰ ਜੇ, ਮੈਂ ਚਮਾਰ ਜੇ। ਮੈਂ ਅਕਸਰ ਦੇਖਿਆ ਲੋਕਾਂ ਨੂੰ ਆਪਣੀ ਜਾਤ ਲੁਕਾਉਂਦਿਆਂ, ਜਾਤ ਲੁਕਾਉਂਦਿਆਂ। ਡੰਕੇ ਦੀ ਚੋਟ ਤੇ ਕਿਹਾ ਮੈਂ ਚਮਾਰ ਹਾਂ। ਹਿਰਦੈ ਰਾਮ ਕਹਿਣ ਲੱਗੇ, ਚਮਾਰ ਹੋਇਆ ਤੇ ਕੀ ਹੋਇਆ, ਤੁਸੀਂ ਸਾਰੇ ਹੀ ਚਮਾਰ ਹੋ। ਵੈਸੇ ਤੇ ਦੁਨੀਆ ਤੇ ਇੱਕ ਵੀ ਬੰਦਾ ਨਹੀਂ ਲੱਭੇਗਾ ਜਿਹੜਾ ਚਮਾਰ ਨਾ ਹੋਵੇ, ਜਿਹੜਾ ਚਮੜਾ ਨਾ ਗੰਢਦਾ ਹੋਵੇ। ਆ ਸਰੀਰ ਕੀ ਲਈ ਫਿਰਦੇ ਆ? ਚਮੜਾ ਹੀ ਹੈ। ਇਹਨੂੰ ਗੰਢਣ ਲਈ, ਇਹਨੂੰ ਚਲਾਉਣ ਲਈ ਅਸੀਂ ਕੀ ਕੁਛ ਕਰਦੇ ਹਾਂ। ਇੱਕ ਜੁੱਤੀਆਂ ਗੰਢਣ ਵਾਲਾ ਚਮਾਰ ਨਹੀਂ ਹੈ, ਹਰ ਬੰਦਾ ਹੀ ਚਮਾਰ ਹੈ ਜਿਹਦੇ ਕੋਲ ਚਮੜੇ ਦਾ ਸਰੀਰ ਹੈ। ਆ ਮੈਂ ਕਈ ਗੁਰਦੁਆਰਿਆਂ ਵਿੱਚ ਦੇਖਦਾ ਵੀ ਚਮੜੇ ਦੀ ਕੋਈ ਚੀਜ਼ ਲੈ ਕੇ ਗੁਰਦੁਆਰੇ ਨਾ ਜਾਓ। ਉਹ ਬੈਲਟ ਲਾਈ ਹੁੰਦੀ ਕਈਆਂ ਨੇ ਚਮੜੇ ਦੀ। ਮੈਂ ਹੈਰਾਨ ਹੁੰਨਾ, ਤਬਲਾ ਚਮੜੇ ਦਾ ਵੱਜ ਰਿਹਾ ਹੈ, ਢੋਲਕੀ ਚਮੜੇ ਦੀ ਵੱਜ ਰਹੀ ਹੈ, ਉਹ ਵੀ ਬਾਹਰ ਕੱਢੋ। ਸਰੀਰ ਚਮੜੇ ਦਾ ਹੈ, ਚਾਮੀ ਹੈ। ਸਰੀਰ ਲੈ ਕੇ ਤਾਬਿਆ ਵੀ ਬਹਿ ਜਾਂਦੇ ਆ ਤੇ ਚਮੜੇ ਦੀ ਬੈਲਟ ਲਾ ਕੇ ਗੁਰਦੁਆਰੇ ਵੀ ਨਹੀਂ ਆ ਸਕਦੇ। ਇਹ ਗੁਰਮਤਿ ਰਹੋ ਰੀਤ ਨਹੀਂ ਹੈ, ਗੁਰਮਤਿ ਅਸੂਲ ਨਹੀਂ ਹੈ। ਗੁਰਮਤਿ ਆਖਦੀ ਚਮਰ ਪੋਸ ਕਾ ਮੰਦਰ ਤੇਰਾ। ਗੁਰੂ ਗ੍ਰੰਥ ਸਾਹਿਬ ਚਮਰ ਪੋਸ, ਚਮਰ ਚਮੜਾ। ਕਹਿਣ ਲੱਗੇ ਮੈਂ ਜਿੱਥੇ ਵੀ ਵੇਖਦਾ ਤੇਰਾ ਘਰ ਚਮੜੇ ਦਾ ਹੀ ਆ। ਰੱਬ ਤੂੰ ਚਮੜੇ ਦੇ ਘਰ ਵਿੱਚ ਰਹਿਣਾ। ਆ ਜਿਹੜੀ ਬੋਡੀ ਹੈ ਚਮੜੇ ਦੀ ਹੈ। ਚਮਰ ਪੋਸ ਕਾ ਮੰਦਰ ਤੇਰਾ, ਮੰਦਰ ਵਿੱਚ ਚਮੜਾ ਨਹੀਂ ਲਿਜਾ ਸਕਦੇ। ਪਰ ਹੈਰਾਨੀ ਦੀ ਗੱਲ ਹੈ, ਰੱਬ ਦਾ ਬਣਾਇਆ ਹੋਇਆ ਮੰਦਰ ਸਰੀਰ ਚਮੜੇ ਦਾ ਹੀ ਹੈ, ਇਹ ਤੇ ਚਮੜੇ ਦਾ ਹੀ ਲੇਪਨ ਹੈ। ਇਹ ਬਿਧ ਬਨੇ ਗੋਪਾਲਾ, ਇਹ ਵੀ ਬਚਨ ਗੁਰੂ ਗ੍ਰੰਥ ਸਾਹਿਬ ਅੰਦਰ ਭਗਤ ਬਾਣੀ ਦਾ। ਰਵਿਦਾਸ ਆਖਦੇ ਨੇ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰਗ।
ਐ ਮੰਨੂ ਮਹਾਰਾਜ ਜੀ, ਤੁਹਾਡੇ ਮੁਤਾਬਕ ਮੈਂ ਨੀਵੀਂ ਜਾਤ ਦਾ, ਪਰ ਮੇਰੇ ਹਿਰਦੇ ਵਿੱਚ ਰਾਮ ਹੈ, ਰਾਮ ਹੈ। ਮੈਂ ਸ੍ਰੇਸ਼ਟ ਹਾਂ, ਮੈਂ ਰਾਮ ਵਰਗਾ ਵਾਂ, ਮੇਰੇ ਤੇ ਰਾਮ ਵਿੱਚ ਅੰਤਰ ਹੀ ਕੋਈ ਨਹੀਂ ਹੈ। ਫਿਰ ਅੱਗੇ ਇੱਕ ਉਦਾਹਰਣ ਦਿੰਦੇ ਨੇ, ਕਹਿਣ ਲੱਗੇ ਹਿਰਦੈ ਰਾਮ ਗੋਬਿੰਦ ਗੁਣ ਸਾਰੰਗ, ਸਲਲ ਕਿਰਤ ਬਾਰਨੀ ਰੇ, ਸੰਤ ਜਨ ਕਰਤ ਨੀ ਪਾਨ, ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਕਹਿਣ ਲੱਗੇ ਕੋਈ ਗੰਗਾ ਦੇ ਪਾਣੀ ਵਿੱਚੋਂ ਸ਼ਰਾਬ ਤਿਆਰ ਕਰ ਲੈ, ਗੰਗਾ ਦਾ ਪਾਣੀ ਹੋਵੇ ਤੇ ਗੰਗਾ ਦੇ ਪਾਣੀ ਦੀ ਕੋਈ ਸ਼ਰਾਬ ਤਿਆਰ ਕਰ ਲੈ। ਭਗਤ ਰਵਿਦਾਸ ਜੀ ਦਾ ਲੌਜਿਕ ਦੇਖੋ, ਤਰਕ ਦੇਖੋ। ਕਹਿਣ ਲੱਗੇ ਥੱਲੇ ਜਿਹੜੀ ਲੱਕੜ ਬਾਲੇ ਕੋਈ ਸ਼ਰਾਬ ਤਿਆਰ ਕਰਨ ਵਾਲਾ, ਉਹ ਵੀ ਗੰਗਾ ਜਲ ਵਿੱਚ ਧੋ ਕੇ ਬਾਲੇ। ਜਦੋਂ ਸ਼ਰਾਬ ਤਿਆਰ ਹੋ ਜਾਏ ਨਾ, ਤੇ ਕਿਸੇ ਮਹਾਂਪੁਰਖ ਨੂੰ ਆਪੋ ਪੀਏ ਪੀ ਲਾ, ਇਹ ਗੰਗਾ ਜਲ ਦੀ ਸ਼ਰਾਬ ਹੈ, ਇਹ ਗੰਗਾ ਜਲ ਦੀ ਲੱਕੜ ਧੋ ਕੇ ਜਲ ਨਾਲ ਬਣਾਈ ਗਈ ਓ, ਇਹਦੇ ਗੁੜ ਤੇ ਮੰਤਰ ਪੜ੍ਹੇ ਗਏ ਨੇ, ਇਹ ਕਿਸੇ ਬ੍ਰਾਹਮਣ ਨੇ ਤਿਆਰ ਕੀਤੀ ਓ, ਪੀਏ, ਰੱਬ ਦਾ ਬੰਦਾ ਪੀਏਗਾ? ਸਰਲ ਕਿਰਤ ਬਾਰਨੀ ਰੇ, ਸੰਤ ਜਨ ਕਰਤ ਨੀ ਪਾਨੰ। ਜਿਹੜਾ ਸਿਆਣਾ ਬੰਦਾ ਹੈ, ਰੂਹਾਨੀ ਆਦਮੀ ਹੈ, ਉਹ ਪਾਨ ਨਹੀਂ ਕਰੇਗਾ। ਉਹ ਆਖੇਗਾ ਭਾਵੇਂ ਇਹ ਗੰਗਾ ਜਲ ਦੀ ਬਣੀ ਹੈ, ਹੈ ਤੇ ਸ਼ਰਾਬ ਹੀ ਹੈ ਨਾ। ਆ ਕਈ ਮੇਰੇ ਵੀਰ ਸ਼ਰਾਬੀ ਤਰਕ ਦਿੰਦੇ ਨੇ, ਗਿਆਨੀ ਜੀ ਕਿਹੜੀ ਗੱਲ ਹੈ, ਅੰਗੂਰਾਂ ਤੋਂ ਬਣੀ ਹੁੰਦੀ ਹੈ, ਗੁੜ ਤੋਂ ਬਣੀ ਹੁੰਦੀ ਹੈ। ਅੰਗੂਰ ਮਾੜੇ ਨੇ, ਗੁੜ ਮਾੜਾ, ਖਾਂਦੇ ਨਹੀਂ ਆ। ਤੇ ਮੈਂ ਇੱਕ ਤਰਕ ਦਿੰਦਾ ਹੁੰਦਾ, ਜਿਹੜੀ ਗੰਦਗੀ ਹੈ, ਵਿਸ਼ਟ ਹੈ, ਵਿਸ਼ਟਾ ਵਿਸ਼ਟਾ ਤੋਂ ਬਣਦੀ ਹੈ। ਜਿਹੜੀ ਗੰਦਗੀ ਹੈ ਉਹ ਵੀ ਤੇ 36 ਤਰ੍ਹਾਂ ਦੇ ਖਾਧੇ ਹੋਏ ਪਦਾਰਥਾਂ ਤੋਂ ਬਣਦੀ ਹੈ, ਪ੍ਰਮਾਣ ਹੁੰਦੀ ਹੈ। ਚੰਗੀ ਚੀਜ਼ ਤੋਂ ਅਗਰ ਕੋਈ ਮਾੜੀ ਚੀਜ਼ ਬਣ ਗਈ ਤੇ ਪ੍ਰਵਾਨ ਹੋ ਜਾਏਗੀ। ਭਗਤ ਰਵਿਦਾਸ ਕਹਿਣ ਲੱਗੇ ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਹੁਣ ਦੂਸਰੀ ਐਗਜ਼ਾਮਪਲ ਦਿੰਦੇ ਨੇ, ਕਹਿਣ ਲੱਗੇ ਪੰਡਤ ਜੀ ਇੱਕ ਬੰਦੇ ਨੇ ਆਪਣੇ ਮੈਲੇ ਕੁਚੈਲੇ ਪਾਣੀ ਨੂੰ ਮੱਟ ਵਿੱਚ ਪਾ ਕੇ ਸ਼ਰਾਬ ਤਿਆਰ ਕੀਤੀ ਹੋਵੇ ਤੇ ਉਸ ਸ਼ਰਾਬ ਨੂੰ ਉਹ ਆਦਮੀ ਉਹਦੀ ਬੋਟਲ ਲੈ ਕੇ ਗੰਗਾ ਜਲ ਵਿੱਚ ਜਾ ਕੇ ਪਾ ਦੇ, ਗੰਗਾ ਵਿੱਚ ਪਾ ਦੇ।
ਗੰਗਾ ਜਲ ਦੀ ਬਣੀ ਸ਼ਰਾਬ ਸੰਤ ਪਾਨ ਨਹੀਂ ਕਰੇਗਾ, ਪਰ ਸ਼ਰਾਬ ਗੰਗਾ ਵਿੱਚ ਪੈ ਜੇ ਲੋਕ ਨਹਾਉਣੋਂ ਨਹੀਂ ਹਟਣਗੇ। ਹਟਦੇ ਨੇ ਲੋਕ। ਅੱਜ ਜਮਨਾ ਮੈਲੀ ਹੈ, ਅਰੇ ਜਮਨਾ ਨੇ ਤੇ ਕਈਆਂ ਦੀਆਂ ਜੜ੍ਹਾਂ ਉਖਾੜ ਕੇ ਰੱਖ ਦਿੱਤੀਆਂ ਉਹਦੇ ਮੈਲੇ ਪਾਣੀ ਨੇ। ਰਵਿਦਾਸ ਕਹਿਣ ਲੱਗੇ ਮੈਂ ਚਮਾਰ ਹਾਂ, ਪਰ ਇਵੇਂ ਰੱਬ ਜੀ ਨਾਲ ਮਿਲ ਗਿਆ ਵਾਂ ਜਿਵੇਂ ਸ਼ਰਾਬ ਦੀ ਬੋਟਲ ਗੰਗਾ ਵਿੱਚ ਮਿਲ ਜਾਏ ਤੇ ਗੰਗਾ ਦਾ ਰੂਪ ਹੋ ਜਾਂਦੀ ਹੈ। ਸੁਰਾ ਅਪਵਿੱਤਰ ਨਤ ਅਵਰ ਜਲ ਲੇ, ਸੁਰਸਰੀ ਮਿਲਤ ਨੈ ਹੋਏ ਆਨੰਦ, ਤਰਤਾਰ ਅਪਵਿੱਤਰ ਕਰ ਮਾਨੀਐ ਰੇ। ਬੰਗਾਲ ਦੇ ਵਿੱਚ ਨਾ ਇੱਕ ਤਾੜੀ ਦਾ ਦਰਖਤ ਹੈ, ਤਾੜੀ ਦੇ ਦਰਖਤ ਬੜੇ ਨੇ ਬੰਗਾਲ ਵਿੱਚ। ਉਹਨਾਂ ਤਾੜੀ ਦੇ ਦਰਖਤਾਂ ਦੇ ਵਿੱਚੋਂ ਸ਼ਰਾਬ ਸਿੰਮਦੀ ਹੈ, ਸ਼ਰਾਬ ਨਿਕਲਦੀ ਆ। ਮਟਕੇ ਬੰਨੇ ਹੁੰਦੇ ਨੇ ਉਹਨਾਂ ਵਿੱਚ, ਉਹ ਦਰਖਤ ਤੋਂ ਸ਼ਾਖਾਂ ਤੋਂ ਜਿਹੜਾ ਪਦਾਰਥ ਦਿਖਦਾ ਉਹ ਨਸ਼ਾ ਹੁੰਦਾ ਹੈ, ਸ਼ਰਾਬ ਹੋ ਜਾਂਦੀ ਹੈ। ਭਗਤ ਰਵਿਦਾਸ ਕਹਿਣ ਲੱਗੇ ਪੰਡਿਤ ਜੀ ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜਿਵੇਂ ਤਾੜੀ ਦਾ ਦਰਖਤ ਅਪਵਿੱਤਰ ਹੈ, ਕਾਗਰਾ ਕਰਤ ਵਿਚਾਰੰਗ, ਤੇ ਜੇ ਉਸੇ ਤਾੜੀ ਦੇ ਦਰਖਤ ਦਾ ਕਾਗਜ਼ ਬਣ ਜਾਏ ਤੇ ਉਸ ਕਾਗਜ਼ ਤੇ ਤੇਰੀ ਗੀਤਾ ਲਿਖ ਦਿੱਤੀ ਜਾਏ, ਰਮਾਇਣ ਲਿਖ ਦਿੱਤੀ ਜਾਏ, ਮਹਾਭਾਰਤ ਲਿਖ ਦਿੱਤਾ ਜਾਏ, ਦਰਖਤ ਤਾੜੀ ਦੇ ਕਾਗਜ਼ ਤਾੜੀ ਦੇ ਦਰਖਤ ਦਾ ਬਣਿਆ ਹੋਇਆ, ਮੱਥਾ ਟੇਕੇਗਾ ਕਿ ਨਹੀਂ? ਫਿਰ ਇਹ ਖਿਆਲ ਰੱਖੇਗਾ ਵੀ ਇਹ ਕਾਗਜ਼ ਮਾੜਾ ਹੈ। ਜੈਸੇ ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰਗ, ਭਗਤ ਭਗਉਤ ਲਿਖੀਐ ਤੇ ਉਪਰੈ ਪੂਜੀਐ ਕਰ ਨਮਸਕਾਰੰ। ਇਹ ਗੱਲ ਯਾਦ ਰੱਖ, ਜੇ ਸ਼ਰਾਬ ਗੰਗਾ ਵਿੱਚ ਪੈ ਕੇ ਗੰਗਾ ਵਰਗੀ ਹੋ ਸਕਦੀ ਹੈ, ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਤੇ ਧਰਮ ਗ੍ਰੰਥ ਲਿਖ ਦਿੱਤਾ ਜਾਏ ਤੇ ਪੂਜਨੀਕ ਹੋ ਸਕਦਾ ਹੈ। ਤੇ ਜੇ ਬੰਦਾ ਭਾਵੇਂ ਤੇਰੀ ਮੁਤਾਬਕ ਨੀਵੀਂ ਜਾਤ ਦਾ ਹੋਵੇ, ਰੱਬ ਪਵਿੱਤਰ ਨਾਲ ਮਿਲ ਜੇ ਤੇ ਪੂਜਨੀਕ ਹੋ ਜਾਂਦਾ ਹੈ, ਪੂਜਨੀਕ ਹੋ ਜਾਂਦਾ ਹੈ, ਮਾਨਨੀय ਹੋ ਜਾਂਦਾ ਹੈ। ਔਰ ਇਹ ਮਹਾਂਪੁਰਖ ਇੰਨੇ ਰਿਸਪੈਕਟਡ ਸਨ ਕਿ ਬਾਬੇ ਨਾਨਕ ਸਾਹਿਬ ਨੇ ਇਹਨਾਂ ਨੂੰ ਜਾ ਕੇ ਚੁਣਿਆ ਵਾ, ਆਪ ਲਿਆ। ਇਹ ਗੱਲ ਮੈਂ ਬੜੀ ਵਾਰੀ ਕੋਟ ਕਰਦਾ ਕਿ ਜਿੰਨੇ ਵੀ ਮਹਾਂਪੁਰਖ, 15 ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠੇ ਨੇ, ਸਾਰੇ ਬਾਬੇ ਨਾਨਕ ਤੋਂ ਪਹਿਲਾਂ ਦੇ ਨੇ, ਸਾਰੇ, ਇੱਕ ਵੀ ਬਾਅਦ ਦਾ ਨਹੀਂ।
1170 ਦੇ ਭਗਤ ਜੈਦੇਵ ਨੇ ਤੇ 1675 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਜਾਂਦੇ ਨੇ। 1170 ਤੋਂ ਲੈ ਕੇ ਤੇ 1675 ਗੁਰੂ ਗ੍ਰੰਥ ਸਾਹਿਬ ਅੰਦਰ 500 ਸਾਲ ਦੇ ਹੋ ਚੁੱਕੇ ਮਹਾਂਪੁਰਖਾਂ ਦਾ ਤਜਰਬਾ ਹੈ। ਉਹਨਾਂ ਮਹਾਂਪੁਰਖਾਂ ਦੀਆਂ ਬੋਲੀਆਂ ਨੇ ਜਿਨ੍ਹਾਂ ਨੂੰ ਬਾਬਾ ਨਾਨਕ ਸਾਹਿਬ ਨੇ ਚੁਣਿਆ। ਅੱਜ ਉਹਨਾਂ ਮਹਾਂਪੁਰਖਾਂ ਵਿੱਚੋਂ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਮੈਨੂੰ ਨਹੀਂ ਗੱਲ ਸਮਝ ਆਉਂਦੀ ਵੀ ਅੱਜ ਭਗਤ ਜੀ ਦੇ ਜਿਹੜੇ ਅਨੁਯਾਈ ਨੇ ਉਹ ਸਿੱਖਾਂ ਨਾਲ ਕਿਉਂ ਨਫ਼ਰਤ ਕਰਦੇ ਨੇ। ਨਫ਼ਰਤ ਤੇ ਕਰਨੀ ਚਾਹੀਦੀ ਸੀ ਬਾਹਮਣ ਨਾਲ, ਨਫ਼ਰਤ ਤੇ ਕਰਨੀ ਚਾਹੀਦੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਨੀਵਾਂ ਗਰਦਾਨਿਆ, ਪਰ ਨਫ਼ਰਤ ਕਰ ਰਹੇ ਨੇ ਸਿੱਖਾਂ ਨਾਲ। ਗੁਰੂ ਗ੍ਰੰਥ ਸਾਹਿਬ ਵਿੱਚੋਂ ਸ਼ਬਦ ਕੱਢ ਕੇ ਆਪਣਾ ਅਲੱਗ ਗ੍ਰੰਥ ਬਣਾ ਲਿਆ। ਇਹਨਾਂ ਨੇ ਤੇ ਸਨਮਾਨ ਦਿੱਤਾ ਹੈ, ਆਪਣੇ ਨਾਲ ਬਿਠਾਇਆ ਹੈ। ਉਹਦੇ ਪਿੱਛੇ ਇੱਕ ਰਾਜਨੀਤਿਕ ਛਡਯੰਤਰ ਹੈ। ਉਹਨਾਂ ਦੀ ਗਿਣਤੀ ਬੜੀ ਹੈ, ਕਿਤੇ ਇਹ ਬਹੁ ਗਿਣਤੀ ਸਿੱਖਾਂ ਦਾ ਹਿੱਸਾ ਨਾ ਬਣ ਜਾਏ। ਬਹੁ ਗਿਣਤੀ। ਭਗਤ ਰਵਿਦਾਸ ਜੀ ਨੂੰ ਜੋ ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਿਖ ਇੱਕ ਗਾਏ। ਗੁਰੂ ਰਾਮਦਾਸ ਭਗਤ ਰਵਿਦਾਸ ਜੀ ਦੀ ਸਿਫਤ ਕਰਦੇ ਨੇ। ਫਿਰ ਆਖਦੇ ਨੇ ਚਾਰ ਵਰਨ ਪਏ ਪਗ ਆਏ, ਚਾਰੇ ਵਰਨ ਭਗਤ ਰਵਿਦਾਸ ਜੀ ਦੇ ਚਰਨਾਂ ਵਿੱਚ ਆ ਕੇ ਝੁਕਦੇ ਨੇ। ਅਪ ਵਿਪਰ ਪ੍ਰਧਾਨ ਤੇ ਕਰੇ ਡੰਡੌਤ। ਭਗਤ ਰਵਿਦਾਸ ਕਹਿਣ ਲੱਗੇ ਗੱਲ ਛੱਡੋ ਆਮ ਆਦਮੀ ਦੀ, ਭਗਤ ਰਵਿਦਾਸ ਜੀ ਨੂੰ ਤੇ ਹੁਣ ਆ ਕੇ ਪੰਡਤ ਵੀ ਮੱਥੇ ਟੇਕ ਰਿਹਾ ਹੈ। ਮੈਨੂੰ ਇੱਕ ਵਾਰ ਕੈਨੇਡਾ 'ਚ ਨਾ ਉਹ ਜਿਹੜੀ ਹਿੰਦੂ ਵੀਰਾਂ ਦੀ ਇੱਕ ਬੀਬੀ ਉਹ ਕਥਾ ਕਰਦੀ, ਬਹੁਤ ਪੁਰਾਣੀ ਹੈ, ਮੈਨੂੰ ਨਾਂ ਭੁੱਲ ਗਿਆ ਉਹਦਾ। ਅਸੀਂ ਇਕੱਠੇ ਸੀ ਇੱਕ ਗੁਰਦੁਆਰੇ ਵਿੱਚ, ਉਹ ਸਿੱਖਾਂ ਦੀ ਕੁੜੀ ਹੈ। ਮੈਂ ਉਹਨੂੰ ਪੁੱਛ ਬੈਠਾ ਵੀ ਕਬੀਰ ਜੀ ਨੂੰ ਕਿਉਂ ਕੋਡ ਕਰਦੇ ਹੋ, ਇਹ ਤੇ ਚਮਾਰ, ਇਹ ਤੇ ਨੀਵੀਂ ਜਾਤ ਦੇ ਨੇ, ਰਵਿਦਾਸ ਨੂੰ ਕਿਉਂ ਕੋਡ ਕਰਦੇ ਹੋ? ਪਰ ਅੱਜ ਵੀ ਜਿਹੜੇ ਵੱਡੇ ਵੱਡੇ ਸਪੀਕਰ ਨੇ, ਸਨਾਤਨੀ ਮਤ ਦੇ ਕਬੀਰ ਨੂੰ ਕੋਟ ਕਰਦੇ ਆ, ਰਵਿਦਾਸ ਜੀ ਨੂੰ ਕੋਟ ਕਰਦੇ, ਕਿਉਂਕਿ ਭਗਤ ਜੀ ਨੇ ਆਪਣੇ ਵੇਲੇ ਦੀ ਬਾਤ ਲਿਖਦਿਆਂ ਕਿਹਾ, ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ। ਕਹਿਣ ਲੱਗੇ ਹੁਣ ਵਿਪਰ ਵੀ, ਪੰਡਤ ਵੀ ਆ ਕੇ ਮੱਥਾ ਟੇਕਦਾ ਹੈ। ਪੰਡਤ ਦੀ ਗੱਲ ਛੱਡੋ, ਝਾਲਾਂ ਬਾਈ ਚਤੌੜ ਦੀ ਰਾਣੀ ਆ ਕੇ ਮੱਥਾ ਟੇਕਦੀ ਹੈ। ਰਾਣੀ, ਚਤੌੜ ਦੀ ਰਾਣੀ ਝਾਲਾਂ ਬਾਈ ਚਤੌੜ ਤੋਂ ਚੱਲ ਕੇ ਭਗਤ ਜੀ ਦੇ ਮੁਕਾਮ ਤੇ ਪਹੁੰਚਦੀ ਆ ਤੇ ਮੱਥਾ ਟੇਕਦੀ ਹੈ। ਇਹ ਉਹਨਾਂ ਮਹਾਂਪੁਰਖਾਂ ਦੀ ਮਹਿਮਾ ਸੀ। ਹਜ਼ੂਰ ਅੱਜ ਦੇ ਸ਼ਬਦ ਅੰਦਰ ਫਰਮਾਉਂਦੇ ਨੇ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਵਿੱਚ ਆਨੰਦ ਆ ਗਿਆ, ਹਰੀ ਸੱਜਣ ਮੇਰੇ ਵਿੱਚੋਂ ਪ੍ਰਤੱਖ ਹੋ ਗਿਆ। ਅੰਦਰ ਹੀ ਸੀ, ਮੈਨੂੰ ਮੇਰੇ ਗੁਰੂ ਜੀ ਨੇ ਹਰੀ ਸੱਜਣ ਦੇ ਨਾਲ ਮਿਲਾ ਦਿੱਤਾ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਜਿਹੜੇ ਸੰਤ ਨੇ, ਰੱਬ ਦੇ ਪਿਆਰੇ ਨੇ, ਗੁਰੂ ਜੀ ਨੇ, ਉਹ RAM ਨੂੰ ਮਿਲਾਉਣ ਵਿੱਚ ਮਦਦਗਾਰ ਹੁੰਦੇ ਨੇ। ਉਹ ਕਰੁਣਾ ਕਰਕੇ, ਕਿਰਪਾ ਕਰਕੇ ਵਿਛੜਿਆਂ ਨੂੰ ਗੁਰੂ ਜੀ ਰੱਬ ਜੀ ਦੇ ਨਾਲ ਮਿਲਾ ਦਿੰਦੇ ਨੇ। ਜਿਹੜੇ ਰੱਬ ਜੀ ਨੂੰ ਮਿਲ ਜਾਂਦੇ ਨੇ, ਸੇਜ ਸੁਹਾਵੀ ਸਰਬ ਸੁੱਖ, ਉਹਨਾਂ ਦੇ ਹਿਰਦੇ ਦੀ ਸੇਜਾ ਸੋਹਣੀ ਹੋ ਜਾਂਦੀ ਹੈ। ਜਿੱਥੇ ਰੱਬ ਜੀ ਆ ਕੇ ਬਹਿ ਜਾਂਦੇ ਹੋਣਗੇ, ਉੱਥੇ ਕੋਈ ਔਗਣ ਹੋਏਗਾ, ਉੱਥੇ ਕੋਈ ਦੁਰਗੰਧੀ ਹੋਏਗੀ, ਉੱਥੇ ਕੋਈ ਭੈੜਾ ਖਿਆਲਾਤ ਹੋਏਗਾ, ਉੱਥੇ ਕੋਈ ਮਾੜੀ ਵਿਚਾਰ ਹੋਏਗੀ। ਹਿਰਦੇ ਦੀ ਸੇਜਾ ਉਹ ਸੋਹਣੀ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਸੁੱਖ ਮਿਲ ਜਾਂਦੇ ਨੇ, ਸਰਬ ਸੁੱਖ। ਹੁਣ ਦੁੱਖਾਂ ਨਹੀਂ ਜਾਏ। ਜਾਏ ਦਾ ਅਰਥ ਹੁੰਦਾ ਜਗ੍ਹਾ। ਜਿੱਥੇ ਰੱਬ ਜੀ ਬਹਿ ਜਾਣ ਉੱਥੇ ਦੁੱਖ ਆ ਸਕਦੇ ਨੇ। ਜਿੱਥੇ ਰੌਸ਼ਨੀ ਹੋਏ ਉੱਥੇ ਅੰਧੇਰਾ ਆ ਸਕਦਾ। ਕਹਿਣ ਲੱਗੇ ਹੁਣ ਦੁੱਖ ਆ ਹੀ ਨਹੀਂ ਸਕਦਾ, ਦੁੱਖ ਕੋਲ ਸਮਰੱਥਾ ਹੀ ਨਹੀਂ ਕਿ ਰੱਬ ਦੇ ਕੋਲ ਜਾ ਕੇ। ਕਹਿਣ ਲੱਗੇ ਇੱਕ ਵਾਰ ਨਾ ਅੰਧੇਰਾ ਸ਼ਿਕਾਇਤ ਕਰਨ ਚਲਾ ਗਿਆ ਰੌਸ਼ਨੀ ਦੀ, ਤੇ ਵਾਹਿਗੁਰੂ ਜੀ ਕਹਿਣ ਲੱਗੇ ਤੇਰੀ ਮੈਂ ਸ਼ਿਕਾਇਤ ਸੁਣ ਲਈ ਆ, ਪਰ ਅੰਧੇਰੇ ਨੂੰ ਨਾਲ ਲੈ ਕੇ ਆ ਰੌਸ਼ਨੀ ਨੂੰ। ਹੁਣ ਅੰਧੇਰਾ ਰੌਸ਼ਨੀ ਨੂੰ ਨਾਲ ਲੈ ਜਾ ਸਕਦਾ? ਇਵੇਂ ਹੀ ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਪ੍ਰਗਟ ਹੋ ਤੇ ਉਹਦੇ ਹਿਰਦੇ ਵਿੱਚ ਦੁੱਖ ਨਹੀਂ ਆ ਸਕਦਾ।
ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਉਸ ਵੱਡਿਆਂ ਭਾਗਾਂ ਵਾਲੀ ਜੀਵ ਰੂਪੀ ਇਸਤਰੀ ਦੀ ਜ਼ਿੰਦਗੀ ਦਾ ਮਨੋਰਥ ਉਹਦਾ ਪੂਰਾ ਹੋ ਜਾਂਦਾ ਹੈ। ਉਹ ਹਰੀ ਰਾਏ ਨੂੰ, ਹਰੀ ਪਰਮਾਤਮਾ ਰੂਪੀ ਪਤੀ ਨੂੰ ਮਿਲ ਲੈਂਦੀ ਹੈ। ਮਿਲ ਸਹੀਆਂ ਮੰਗਲ ਗਾਵਹੀ, ਰੱਬ ਮਿਲ ਵੀ ਜਾਏ ਨਾ, ਮੈਂ ਬੇਨਤੀ ਕਰਾਂ, ਰੱਬ ਦੀ ਸਿਫਤ ਤਾਂ ਵੀ ਨਾ ਛੱਡੋ। ਰੱਬ ਵਰਗਾ ਹੋ ਜਾਏ ਨਾ ਬੰਦਾ, ਰੱਬ ਵਰਗਾ, ਰੱਬ ਦੀ ਸਿਫਤ ਤਾਂ ਵੀ ਨਹੀਂ ਛੱਡਣੀ ਚਾਹੀਦੀ। ਰੱਬ ਵਰਗੇ ਹੋਏ ਗੁਰੂ ਅੰਗਦ ਦੇਵ ਸਾਹਿਬ ਤਖਤ ਤੇ ਬੈਠੇ, ਸਿਫਤਾਂ ਨਹੀਂ ਕੀਤੀਆਂ ਬਾਅਦ ਚ ਉਹਨਾਂ ਨੇ। ਰੱਬ ਵਰਗੇ ਗੁਰੂ ਅਮਰਦਾਸ ਜਦ ਤਖਤ ਅਸੀਨ ਹੋਏ ਤਾਂ ਉਹਨਾਂ ਸਿਫਤਾਂ ਛੱਡ ਦਿੱਤੀਆਂ, ਸਗੋਂ ਜ਼ਿਆਦਾ ਕੀਤੀਆਂ ਨੇ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਉਹ ਫਿਰ ਜੀਵ ਰੂਪੀ ਇਸਤਰੀਆਂ ਆਖਦੀਆਂ ਨੇ, ਹਰ ਜਿਹਾ ਅਵਰ ਨ ਦਿਸੀ, ਰੱਬ ਵਰਗਾ ਮੈਨੂੰ ਕੋਈ ਦਿਸਦਾ ਹੀ ਨਹੀਂ, ਕੋਈ ਹੈ ਹੀ ਨਹੀਂ, ਕਿਹਨੂੰ ਉਹਦੇ ਤੁਲ ਖੜਾ ਕਰਾਂ। ਕੋਈ ਦੂਜਾ ਲਵੈ ਨਾ ਲਾਏ, ਕੋਈ ਦੂਸਰਾ ਹੈ ਹੀ ਨਹੀਂ ਜਿਹੜਾ ਮੈਨੂੰ ਆਪਣੇ ਨਾਲ ਲਾ ਸਕੇ, ਜਿਹੜਾ ਮੇਰੇ ਅੰਦਰ ਆਪਣੇ ਪ੍ਰਤੀ ਅਟਰੈਕਸ਼ਨ ਪੈਦਾ ਕਰ ਸਕੇ ਕਿ ਰੱਬ ਤੋਂ ਬਿਨਾਂ, ਮੇਰੇ ਗੁਰੂ ਤੋਂ ਬਿਨਾਂ ਮੈਂ ਕਿਤੇ ਤੋਂ ਪ੍ਰਭਾਵਿਤ ਹੁੰਦਾ ਹੀ ਨਹੀਂ। ਹਲਤ ਪਲਤ ਸਵਾਰਿਓ ਨਿਹਚਲ ਦਿੱਤੀਆਂ ਨ ਜਾਏ। ਫੱਗਣ ਦੇ ਮਹੀਨੇ ਅੰਦਰ ਜੋ ਰੱਬ ਜੀ ਨਾਲ ਮਿਲਾਪ ਪੈਦਾ ਕਰ ਲੈਂਦੇ ਨੇ, ਮਿਲਾਪ ਹੋ ਜਾਂਦਾ ਹੈ, ਉਹਨਾਂ ਦਾ ਲੋਕ ਪਰਲੋਕ ਸਵਰ ਜਾਂਦਾ ਹੈ ਤੇ ਹਿਰਦਾ ਜਿਹੜਾ ਟਿਕ ਜਾਂਦਾ ਹੈ, ਮਨ ਜਿਹੜਾ ਟਿਕ ਜਾਂਦਾ ਹੈ, ਸਹਿਜ ਅਵਸਥਾ ਵਿੱਚ ਆ ਜਾਂਦੇ ਨੇ। ਸੰਸਾਰ ਸਾਗਰ ਤੇ ਰੱਖੇ ਗੁਰੂ ਜੀ, ਪਰਮਾਤਮਾ ਜੀ, ਪਰਵਰਦਗਾਰ ਜੀ, ਵਾਹਿਗੁਰੂ ਜੀ ਕਿਰਪਾ ਕਰਕੇ ਉਹਨਾਂ ਨੂੰ ਸੰਸਾਰ ਸਾਗਰ ਤੋਂ ਰੱਖ ਲੈਂਦੇ ਨੇ, ਵਿਕਾਰਾਂ ਵਿੱਚ ਡੁੱਬਣ ਤੋਂ ਬਚਾ ਲੈਂਦੇ ਨੇ ਤੇ ਉਹਨਾਂ ਦਾ ਜਨਮ ਮਰਨ ਵੀ ਖਤਮ ਕਰ ਦਿੰਦੇ ਨੇ। ਜਿਹਵਾ ਏਕ ਅਨੇਕ ਗੁਣ, ਮੇਰੇ ਵਾਹਿਗੁਰੂ ਜੀ ਤੇਰੀ ਦਿੱਤੀ ਜ਼ੁਬਾਨ ਮੇਰੇ ਕੋਲ ਇੱਕ ਹੈ, ਇੱਕ ਜ਼ੁਬਾਨ ਨਾਲ ਤੇਰੀ ਕਿਹੜੀ ਕਿਹੜੀ ਸਿਫਤ ਕਰਾਂ। ਤੁਹਾਡੀਆਂ ਸਿਫਤਾਂ ਵਾਹਿਗੁਰੂ ਜੀ ਪੂਰੀਆਂ ਨਹੀਂ ਕਹੀਆਂ ਜਾ ਸਕਦੀਆਂ। ਤਰੇ ਨਾਨਕ ਚਰਨੀ ਪਾਏ। ਹਾਂ ਹੇ ਨਾਨਕ, ਜਿਹੜੇ ਤੁਹਾਡੇ ਚਰਨਾਂ ਨਾਲ ਜੁੜ ਗਏ ਤਰ ਗਏ, ਤਰ ਗਏ, ਵਿਕਾਰ ਉਹਨਾਂ ਨੂੰ ਡੋਬ ਨਾ ਸਕੇ। ਨਹੀਂ ਤੇ ਅਸੀਂ ਰੋਜ਼ ਪੜ੍ਹਦੇ ਹਾਂ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ। ਉੱਥੇ ਸ਼ਬਦ ਦੇਖਾ ਨਹੀਂ ਆ, ਹਮ ਦੇਖਾ, ਮੈਂ ਦੇਖਿਆ। ਗੁਰੂ ਜੀ ਕਹਿੰਦੇ ਨੇ ਮੈਂ ਦੇਖਿਆ।
ਹਮ ਦੇਖਾ ਤੈ ਡੂਬੀਅਲੇ, ਮੇਰੇ ਦੇਖਦਿਆਂ ਦੇਖਦਿਆਂ ਪਤਾ ਨਹੀਂ ਕਿੰਨੇ ਡੁੱਬ ਗਏ, ਕਿੰਨੇ ਡੁੱਬ ਗਏ। ਕੋਈ ਕ੍ਰੋਧ ਵਿੱਚ ਡੁੱਬ ਗਿਆ, ਕੋਈ ਲੋਭ ਵਿੱਚ ਡੁੱਬ ਗਿਆ। ਇਹ ਗੱਲ ਯਾਦ ਰੱਖਿਓ, ਜਿਸ ਬੰਦੇ ਕੋਲੋਂ ਨਿਤਨੇਮ ਨਹੀਂ ਡੁੱਬਿਆ ਜੇ, ਜਿਸ ਕੋਲੋਂ ਗੁਰੂ ਘਰ ਦੀ ਸੇਵਾ ਨਹੀਂ ਡੁੱਬਿਆ ਜੇ, ਜਿਹੜਾ ਗੁਰੂ ਘਰ ਤੋਂ ਟੁੱਟਿਆ ਸਮਝ ਲਓ ਡੁੱਬਿਆ ਹੀ ਹੈ। ਲੱਖਾ ਸਿੰਘ ਹੋਣੀ ਬੜੀ ਸੇਵਾ ਕਰਦੇ ਨੇ, ਤਰੇ ਹੋਏ ਨੇ, ਉਹ ਡੁੱਬੇ ਨੇ ਲੋਕ ਜਿਹੜੇ ਗੁਰੂ ਚਰਨਾਂ ਤੋਂ ਟੁੱਟੇ ਹੋਏ ਨੇ। ਫਲਗੁਨ ਨਿਤ ਸਲਾਹੀਐ, ਕਹਿਣ ਲੱਗੇ ਫੱਗਣ ਦੇ ਮਹੀਨੇ ਅੰਦਰ ਉਹਦੀ ਸਿਫਤ ਸਲਾਹ ਕਰੀ ਜਿਸ ਨੂੰ ਤਿਲ ਨਾ ਤਮਾਏ, ਜਿਹਨੂੰ ਤਿਲ ਜਿੰਨੀ ਵੀ ਤਮਾ ਨਹੀਂ। ਤਮਾ ਰੱਬ ਜੀ ਨੂੰ ਤਮਾ ਹੈ, ਰੱਬ ਕੇਵਲ ਦਿੰਦਾ ਜੇ, ਲੈਂਦਾ ਕੁਛ ਵੀ ਨਹੀਂ ਹੈ। 70-80 ਸਾਲ ਉਹ ਸਰੀਰ ਦੇ ਕੇ ਰੱਖਦਾ, ਬੰਦਾ ਰੱਬ ਨੂੰ ਕੀ ਦਿੰਦਾ? ਜਿੰਨਾ ਸਮਾਂ ਰੱਬ ਨੇ ਬੰਦੇ ਨੂੰ ਦਿੱਤਾ ਉਹਦਾ ਇੱਕ ਹਿੱਸਾ ਵੀ ਬੰਦਾ ਰੱਬ ਨੂੰ ਨਹੀਂ ਦਿੰਦਾ। ਅੱਖਾਂ ਰੱਬ ਨੇ ਦਿੱਤੀਆਂ, ਵਰਤਦਾ ਕਿਤੇ ਹੋਰ ਹੈ। ਜ਼ੁਬਾਨ ਰੱਬ ਨੇ ਦਿੱਤੀ ਹੈ, ਵਰਤਦਾ ਹੋਰ ਲਈ ਹੈ। ਕਦਮ ਰੱਬ ਨੇ ਦਿੱਤੇ ਨੇ, ਵਰਤਦਾ ਹੋਰ ਲਈ ਹੈ। ਰੱਬ ਦਿੰਦਾ ਤੇ ਉਹਦੇ ਦੇਣ ਪਿੱਛੇ ਲੈਣ ਦੀ ਭਾਵਨਾ ਨਹੀਂ ਹੁੰਦੀ। ਮੈਨੂੰ ਖਿਮਾ ਕਰਿਓ, ਬੰਦਾ ਦਿੰਦਾ ਤੇ ਕਦੀ ਵੀ ਅਨਕੰਡੀਸ਼ਨਲ ਨਹੀਂ ਦਿੰਦਾ, ਕੰਡੀਸ਼ਨ ਹੁੰਦੀ ਹੈ, ਸ਼ਰਤ ਹੁੰਦੀ ਹੈ। ਤੁਹਾਨੂੰ ਪਤਾ ਹੋਵੇ ਵੀ ਇਹ ਬੰਦਾ ਸ਼ਰਾਬੀ ਹੈ, ਕਬਾਬੀ ਹੈ, ਵਿਭਚਾਰੀ ਹੈ, ਗੁਰਦੁਆਰੇ ਦੇ ਬਾਹਰ ਬੈਠਾ ਹੋਏ, ਤੁਹਾਨੂੰ ਪਤਾ ਹੋਏ, ਮੈਨੂੰ ਪਤਾ ਹੋਏ, ਉਹ ਆਖੇ ਕਿ ਰੁਪਈਆ 100 ਦੇ ਦਿਓ, ਤੁਸੀਂ ਪਤਾ ਕੀ ਕਹੋਗੇ? ਜਾ ਕੇ ਸ਼ਰਾਬ ਹੀ ਪੀਣੀ ਹੈ ਨਾ, ਨਹੀਂ ਦੇਣਾ। ਅਸੀਂ ਸ਼ਰਤ ਨਾਲ ਦਿੰਦੇ ਹਾਂ। ਪਰਮਾਤਮਾ ਗੁਰੂ ਗ੍ਰੰਥ ਸਾਹਿਬ ਆਖਦੇ ਨੇ, ਉਹ ਗੁਨਾਹਗਾਰਾਂ ਨੂੰ ਦੇਖਦਿਆਂ ਹੋਇਆਂ ਵੀ ਦੇ ਰਿਹਾ ਹੈ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਹਾਰਦਾ ਨਹੀਂ ਉਹ ਬੰਦਾ, ਹਾਰਦਾ ਬੰਦਾ ਤਾਂ ਆਪਣੇ ਬੱਚੇ ਨੂੰ ਵੀ ਜ਼ਮੀਨ ਜਾਇਦਾਦ ਤੋਂ ਬੇਦਖਲ ਕਰ ਦਿੰਦਾ ਹੈ ਜੇ ਉਹ ਆਗਿਆ ਵਿੱਚ ਨਾ ਹੋਵੇ। ਤੇ ਜਿੰਨੇ ਲੋਕ ਨੇ ਸਭ ਰੱਬ ਦੀ ਆਗਿਆ ਵਿੱਚ ਹੀ ਚੱਲ ਰਹੇ ਨੇ। ਕਦੀ ਉਹਨੇ ਕਿਸੇ ਨੂੰ ਸਰੀਰ ਤੋਂ ਬੇਦਖਲ ਕੀਤਾ, ਧਰਤੀ ਤੋਂ ਬੇਦਖਲ ਕੀਤਾ? ਇੱਕ ਰੱਬ ਹੀ ਹੈ ਜਿਹਨੂੰ ਤਿਲ ਜਿੰਨੀ ਵੀ ਤਮਾ ਨਹੀਂ ਆ। ਤੇ ਸਾਡੀ ਅਵਸਥਾ ਪਤਾ ਕੀ ਹੈ? ਦੇ ਦੇ ਮੰਗੈ ਸਹਸਾ ਗੁਣਾ, 1 ਰੁਪਈਆ, 10 ਰੁਪਈਏ, 20 ਰੁਪਈਏ, 100 ਰੁਪਈਏ ਦਿੱਤੇ ਨਾ ਰੱਬ ਦੇ ਧਰਮ ਦੇ ਨਾਂ ਤੇ, ਤੇ ਸੋਚ ਹੁੰਦੀ ਵੀ ਹਜ਼ਾਰਾਂ ਗੁਣਾ ਮਿਲੇ। ਰੱਬ ਨੇ ਸਰੀਰ ਦਿੱਤਾ, ਸਾਡੇ ਕੋਲੋਂ ਕੁਝ ਲੈਣਾ ਸੀ? ਰੋਜ਼ ਸਾਹ ਦੇ ਰਿਹਾ, ਉਹਨੇ ਸਾਡੇ ਕੋਲੋਂ ਕੁਝ ਲੈਣਾ ਸੀ? ਉਹੀ ਹੀ ਹੈ ਜਿਹਨੂੰ ਤਿਲ ਜਿੰਨੀ ਵੀ ਤਮਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।